ਅੰਮ੍ਰਿਤਸਰ ਦੇ ਪਿੰਡ ਗੁਰੂ ਕੇ ਵਡਾਲੀ ਚੋਂ ਨਿਸ਼ਾਨ ਸਾਹਿਬ ਪੁੱਟਣ ਦੇ ਮਾਮਲੇ 'ਚ ਪਿੰਡ ਵਾਸੀਆਂ ਦਾ ਬਿਆਨ ਹੁਣ ਸਾਹਮਣੇ ਆਇਆ ਹੈ, ਜਿੱਥੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਅਰਦਾਸ ਕਰਕੇ ਹੀ ਨਿਸ਼ਾਨ ਸਾਹਿਬ ਨੂੰ ਉਤਾਰਿਆ ਗਿਆ ਹੈ। ਪਿਛਲੇ ਦਿਨ ਤੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਪਿੰਡ ਗੁਰੂ ਕੀ ਵਡਾਲੀ ਤੋਂ ਇੱਕ ਨਿਸ਼ਾਨ ਸਾਹਿਬ ਨੂੰ ਕੁਝ ਲੋਕਾਂ ਦੁਆਰਾ ਪੁੱਟ ਦਿੱਤਾ ਗਿਆ ਸੀ। ਇਸ ਨੂੰ ਲੈ ਕੇ ਕਾਫੀ ਵਿਵਾਦ ਸੋਸ਼ਲ ਮੀਡੀਆ ਤੇ ਹੋਇਆ, ਜਿਸ ਤੋਂ ਬਾਅਦ ਲੋਕਾਂ ਨੇ ਇਸ ਤੇ ਤੰਜ ਵੀ ਕੱਸੇ। ਇਸ ਸਬੰਧ ਵਿੱਚ ਜਦੋਂ ਗੁਰੂ ਕੀ ਵਡਾਲੀ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉੱਨੀ ਸੌ ਪਚੱਤਰ ਤੋਂ ਲਗਾਤਾਰ ਉਹ ਇਸੇ ਜ਼ਮੀਨ ਨੂੰ ਵਰਤ ਰਹੇ ਨੇ। ਐਸੇ 'ਚ ਪੰਚਾਇਤੀ ਜ਼ਮੀਨ ਸੀ ਜੋ ਕਿ ਮੌਜੂਦਾ ਸਰਪੰਚ ਵੱਲੋਂ ਉਹਨਾਂ ਨੂੰ ਵਰਤਣ ਦੇ ਲਈ ਦਿੱਤੀ ਗਈ ਸੀ। ਇਸ ਦੇ ਕਾਗਜ਼ਾਤ ਵੀ ਉਹਨਾਂ ਕੋਲ ਮੌਜੂਦ ਨੇ, ਪਰ ਪੰਚਾਇਤੀ ਜ਼ਮੀਨ ਤੋਂ ਬਾਅਦ ਇਹ ਜ਼ਮੀਨ ਫਿਰ ਕਾਰਪੋਰੇਸ਼ਨ ਕੋਲ ਆਉਂਦੀ ਹੈ, ਇਸ ਲਈ ਲਗਾਤਾਰ ਇਸ ਜ਼ਮੀਨ ਨੂੰ ਵਰਤਦੇ ਰਹੇ। ਇਸ ਤੋਂ ਬਾਅਦ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ ਮਿਲ ਕੇ ਇਸ ਜ਼ਮੀਨ ਤੇ ਕਬਜ਼ਾ ਕਰਨ ਦੇ ਲਈ ਨਿਸ਼ਾਨ ਸਾਹਿਬ ਲਾ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ। ਉਹਨਾਂ ਕਿਹਾ ਕਿ ਮਰਿਆਦਾ ਦੇ ਅਨੁਸਾਰ ਨਿਸ਼ਾਨ ਸਾਹਿਬ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਫ਼ ਸੁਥਰੀ ਜਗ੍ਹਾ ਤੇ ਹੋਣਾ ਚਾਹੀਦਾ ਹੈ, ਜਿਸ ਦੇ ਮੱਦੇਨਜ਼ਰ ਜੋ ਇਹ ਨਿਸ਼ਾਨ ਸਾਹਿਬ ਇਸ ਜ਼ਮੀਨ ਦੇ ਵਿੱਚ ਲੱਗਿਆ ਹੋਇਆ ਸੀ, ਇਹ ਜਗ੍ਹਾ ਸਾਫ਼ ਸੁਥਰੀ ਨਹੀਂ ਹੈ ਤੇ ਨਾ ਹੀ ਕੋਈ ਇੱਥੇ ਸੇਵਾ ਕਰਦਾ ਹੈ। ਇਸ ਲਈ ਆਲੇ ਦੁਆਲੇ ਦੇ ਲੋਕਾਂ ਨੇ ਵੀ ਇੱਥੇ ਨਿਸ਼ਾਨ ਸਾਹਿਬ ਲੱਗਣ ਤੇ ਇਤਰਾਜ਼ ਕੀਤਾ। ਇਸ ਤੋਂ ਬਾਅਦ ਇਸ ਨਿਸ਼ਾਨ ਸਾਹਿਬ ਨੂੰ ਉਤਾਰਿਆ ਗਿਆ। ਵੀਡੀਓ ਦੇ ਵਿੱਚ ਇੱਕ ਪਾਸੇ ਦਿਖਾਈ ਦੇ ਰਿਹਾ ਹੈ ਕਿ ਦੂਸਰੇ ਪਾਸੇ ਦੀ ਨਹੀਂ ਦਿਖਾਇਆ ਗਿਆ ਹੈ ਕਿ ਜਦੋਂ ਨਿਸ਼ਾਨ ਸਾਹਿਬ ਨੂੰ ਉਤਾਰਿਆ ਗਿਆ। ਐਸੇ 'ਚ ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਤੇ ਮਰਿਆਦਾ ਅਨੁਸਾਰ ਹੀ ਇਸ ਨੂੰ ਉਤਾਰਿਆ ਗਿਆ, ਕੋਈ ਵੀ ਬੇਅਦਬੀ ਨਹੀਂ ਕੀਤੀ ਗਈ ਹੈ। ਇਹ ਸਭ ਪਿੰਡ ਵਾਸੀਆਂ ਦਾ ਕਹਿਣਾ ਹੈ ਤੇ ਇਸ ਮਾਮਲੇ ਨੂੰ ਹੁਣ ਕਲੀਅਰ ਕੀਤਾ ਹੈ। ਇਹ ਪੂਰਾ ਮਾਮਲਾ ਨਿਸ਼ਾਨ ਸਾਹਿਬ ਲਗਾ ਕੇ ਉੱਥੇ ਕਬਜ਼ਾ ਕਰਨ ਦਾ ਸੀ, ਜਿਸ ਤੋਂ ਬਾਅਦ ਪਿੰਡ ਵਾਸੀਆਂ ਨੇ ਫਿਰ ਕਾਰਵਾਈ ਕਰਦੇ ਹੋਏ ਨਿਸ਼ਾਨ ਸਾਹਿਬ ਨੂੰ ਹਟਾਇਆ, ਜਿੱਥੇ ਉਹਨਾਂ ਨੇ ਕਿਹਾ ਕਿ ਕੋਈ ਬੇਅਦਬੀ ਨਹੀਂ ਕੀਤੀ। ਇਸੇ ਲਈ ਵੀਡੀਓ ਦੇ ਵਿੱਚ ਇਹ ਵੀ ਨਜ਼ਰ ਆਇਆ ਸੀ ਕਿ ਜਦੋਂ ਨਿਸ਼ਾਨ ਸਾਹਿਬ ਨੂੰ ਉਤਾਰਿਆ ਗਿਆ ਤਾਂ ਪਹਿਲਾਂ ਅਰਦਾਸ ਕੀਤੀ ਗਈ ਤੇ ਫਿਰ ਅਰਦਾਸ ਦੇ ਕਰਨ ਤੋਂ ਬਾਅਦ ਦੇ ਵਿੱਚ ਨਿਸ਼ਾਨ ਸਾਹਿਬ ਨੂੰ ਹਟਾਇਆ ਗਿਆ ਹੈ।
ਮੇਰਾ ਨਾਂ ਜਸਵੰਤ ਸਿੰਘ ਪੁੱਤਰ ਸਰਦਾਰ ਸਰੈਣ ਸਿੰਘ ਹੈ ਜੀ, ਗੁਰੂ ਕੀ ਵਡਾਲੀ।
ਇੱਕ ਵੀਡੀਓ ਵਾਇਰਲ ਹੋ ਰਹੀ ਜੀ।
ਅਸੀਂ ਚੌਂਹਠ ਪੈਂਹਠ ਤੋਂ ਸੱਠ ਪੈਂਹਠ ਸਾਲ ਹੋ ਗਏ ਆ ਜ਼ਮੀਨ ਵਾਹੁੰਦਿਆਂ ਨੂੰ। ਕਾਰਪੋਰੇਸ਼ਨ ਦੀ ਜ਼ਮੀਨ ਆ, ਪਹਿਲਾਂ ਪੰਚਾਇਤ ਦੀ ਸੀ, ਪੰਚਾਇਤ ਚੋਂ ਮੁੜ ਕੇ ਕਾਰਪੋਰੇਸ਼ਨ ਬਣ ਗਈ, ਕਾਰਪੋਰੇਸ਼ਨ ਕੋਲ ਚਲੇ ਗਈ। ਅਸੀਂ ਉਦੋਂ ਤੋਂ ਵਾਹ ਕੇ ਹਾਂ ਚੌਂਹਠ ਪੈਂਹਠ ਤੋਂ, ਅ, ਪੰਚਾਇਤ ਦੇ ਵੇਲੇ ਤੋਂ ਲੈ ਕੇ।
ਹੂੰ
ਇਹ ਅੱਜ ਆਹ ਅਠਾਰਾਂ ਉੱਨੀ ਦੀ ਜਮ੍ਹਾਂਬੰਦੀ ਆ, ਇਹ ਵੀ ਸਾਡੇ ਨਾਂ ਆ, ਨਵੀਂ ਜਿਹੜੀ ਬਣੀ ਆ।
ਹੂੰ
ਅਤੇ ਇਹ ਜਿਹੜੇ ਲੋਕ ਨੇ ਸਾਡਾ ਆਹ ਵੇਖੋ ਕਾਰਪੋਰੇਸ਼ਨ ਨਾਲ ਕੇਸ ਚੱਲਦਾ, ਜਾਂ ਕਾਰਪੋਰੇਸ਼ਨ ਮਾਲਕ ਆ ਜਾਂ ਅਸੀਂ ਮਾਲਕ ਆ। ਜਿੰਨਾ ਚਿਰ ਵਾਹੁੰਦੇ ਹਾਂ ਅਸੀਂ ਮਾਲਕ ਆ, ਜਦੋਂ ਕਾਰਪੋਰੇਸ਼ਨ ਦੇ ਹੱਕ 'ਚ ਹੋ ਜਾਊਗਾ ਫਿਰ ਕਾਰਪੋਰੇਸ਼ਨ ਮਾਲਕ ਆ। ਤੀਜੇ ਬੰਦੇ ਦਾ ਤਾਂ ਕੋਈ ਉਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਗੀ।
ਇਹ ਦੋ ਕੁ ਜਿਹੜੇ ਨੇ ਦੋ ਕੁ ਮਹੀਨੇ ਹੋ ਗਏ ਆ, ਡੇਢ ਮਹੀਨਾ, ਇਹਨਾਂ ਨੇ ਆ ਰਾਤ ਆਣ ਕੇ ਜਾਂ ਸਾਢੇ ਗਿਆਰਾਂ ਵਜੇ ਤੇ ਨਿਸ਼ਾਨ ਸਾਹਿਬ ਕੱਢ ਦਿੱਤਾ। ਪੈਲੀ ਵਗੀ 'ਚ ਗੋਡੇ ਗੋਡੇ ਪੱਠੇ ਹੋਏ ਆ, ਵਿੱਚ ਲਿਆ ਕੇ ਨਿਸ਼ਾਨ ਸਾਹਿਬ ਕੱਢ ਦਿੱਤਾ ਅਤੇ ਕਹਿੰਦੇ ਅਸੀਂ ਮਾਲਕ ਹਾਂ ਜੀ। ਉਹ ਮ- ਮ- ਜਿਹੜੇ ਪੱਠੇ ਸੀ ਉਹ ਵੀ ਪੁੱਟ ਦਿੱਤੇ ਹੱਥਾਂ ਨਾਲ ਹੀ। ਅਤੇ ਹੁਣ ਅਸੀਂ ਅਕਾਲ ਤਖਤ ਸਾਹਿਬ ਕੋਲ ਵੀ ਗਏ ਹਾਂ, ਕਾਰਪੋਰੇਸ਼ਨ ਕੋਲ ਵੀ ਗਏ ਹਾਂ, ਸਾ ਸ਼੍ਰੋਮਣੀ ਕਮੇਟੀ ਕੋਲ ਵੀ ਗਏ ਹਾਂ ਅਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ। ਬਾਕੀ ਦੂਜੀ ਜਿਹੜੀ ਗੱਲ ਆ, ਇਹਦੇ ਵਿੱਚ ਇਹ ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ ਆ ਅਤੇ ਕਿਸੇ ਜਥੇਬੰਦੀ ਦਾ ਸਹਿਯੋਗ ਨਹੀਂ ਵੀ ਕਿਸੇ ਜਥੇ ਜਥੇਬੰਦੀ ਨੇ ਦਖਲ ਦਿੱਤਾ ਹੋਵੇ। ਅਸੀਂ ਆਪ ਪਿੰਡ ਵਾਲੇ ਜਿਹੜੇ ਅਸੀਂ ਆਪ ਜਾ ਕੇ ਨਿਸ਼ਾਨ ਸਾਹਿਬ ਫਿਰ ਢਾਇਆ ਕੱਢਿਆ, ਉਹ ਵੀ ਅਰਦਾਸ ਕਰਕੇ ਮਰਿਆਦਾ ਅਨੁਸਾਰ ਲਾਇਆ। ਕੋਈ ਇਹਦੇ ਵਿੱਚ ਕਿਸੇ ਦਾ ਦਖਲ ਨਹੀਂ ਗਾ ਬਾਹਰ ਦੇ ਦਾ। ਅਸੀਂ ਪਿੰਡ ਵਾਸੀ ਆ ਜਿਹੜੇ ਜਾਂ ਜ਼ਮੀਨ ਵਾਹੁੰਦੇ ਆ ਜਿਹੜੇ, ਅਸੀਂ ਉਹਦੇ ਵਿੱਚ ਦਖਲਅੰਦਾਜ਼ੀ ਸਾਡੀ ਆ।
ਤੁਸੀਂ ਕਿੰਨੇ ਸਮੇਂ ਤੋਂ ਇਹ ਜ਼ਮੀਨ ਵਾਹ ਰਹੇ ਸੀ?
ਇਹ ਆ ਵੇਖੋ ਜੀ ਜ਼ਮੀਨ ਆਪ ਤਿਹੱਤਰ ਚੁਹੱਤਰ ਦੀ ਤੇ ਆ ਗਰਦੌਰੀ ਆ। ਆ ਵੇਖੋ, ਤਿਹੱਤਰ ਚੁਹੱਤਰ ਤੋਂ ਲੈ ਕੇ ਅੱਜ ਤੱਕ ਸਾਡੇ ਨਾਂ ਗਰਦੌਰੀ ਆ ਜ਼ਮੀਨ ਦੀ, ਤੇ ਵਾਹੁੰਦੇ ਵੀ ਅਸੀਂ ਆ। ਹਾਂਜੀ, ਫਸਲ ਤਿਆਰ ਖਲੋਤਾ ਹੁਣ।
ਕੌਣ ਉਹ ਲੋਕ ਨੇ ਜਿਹੜਾ ਇਸ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਨੇ?
ਇੱਥੋਂ ਇੱਥੋਂ ਪਿੰਡ ਦੇ ਹੀ ਆ ਉਹ। ਨਾਂ ਤੇ ਵੇਖੋ ਜੀ ਅਕਾਲ ਤਖਤ ਸਾਹਿਬ ਨੂੰ, ਨਾ ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ। ਤੀਜਾ ਪੰਥ ਆ ਜਿਨ੍ਹਾਂ ਨੇ ਉਹ ਕਾਲੀਆਂ ਜਿਹੀਆਂ ਪੱਗਾਂ ਬੱਧੀਆਂ। ਕੋਈ ਉਹ ਕਦੇ ਉਹਨਾਂ ਗੁਰਦੁਆਰੇ ਮੱਥਾ ਨਹੀਂ ਟੇਕਿਆ, ਕਦੇ ਗੁਰਦੁਆਰਿਓਂ ਪ੍ਰਸ਼ਾਦ ਨਹੀਂ ਗਾ ਲਿਆ। ਉਹ ਆਪਣੇ ਆਪ ਨੂੰ ਪੰਥਕ ਹੀ ਸਮਝਦੇ ਆ ਅਤੇ ਉਹ ਆਂਹਦੇ ਆ ਵੀ ਅਸੀਂ ਜੋ ਹੈਗੇ ਆ, ਅਸੀਂ ਆ ਪੰਥ ਦੇ ਮਾਲਕ ਆ ਅਸੀਂ।
ਪਹਿਲਾਂ ਵੀ ਕਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਇੱਥੇ ਨਿਸ਼ਾਨ ਸਾਹਿਬ ਨੂੰ?
ਹਾਂ, ਕੀਤੀ ਆ ਜੀ, ਬੜੀ ਵਾਰਾਂ ਸਾਨੂੰ ਧਮਕੀਆਂ ਦਿੱਤੀਆਂ, ਪਰ ਫਿਰ ਵੀ ਅਸੀਂ ਜਰਦੇ ਰਹੇ ਹਾਂ।
ਹੂੰ
ਹੁਣ ਵੀ ਅਸੀਂ ਬੜੀ ਸਹਿਣਸ਼ੀਲਤਾ ਰੱਖੀ ਆ, ਡੇਢ ਦੋ ਮਹੀਨੇ ਸਹਿਣਸ਼ੀਲਤਾ ਰੱਖੀ ਆ ਵੀ ਨਹੀਂ, ਨਿਸ਼ਾਨ ਸਾਹਿਬ ਨੂੰ ਨਹੀਂ ਛੇੜਨਾ। ਅਸੀਂ ਬਾਹਰ ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਕਾਰਪੋਰੇਸ਼ਨ ਸਾਰਿਆਂ ਦੇ ਭੱਜ ਨੱਸ ਕੀਤੀ ਆ, ਪਰ ਅਸੀਂ ਉੱਥੇ ਨਿਸ਼ਾਨ ਸਾਹਿਬ ਨੂੰ ਨਹੀਂ ਹੱਥ ਲਾਇਆ ਜਾ ਕੇ।
ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਨਿਸ਼ਾਨ ਸਾਹਿਬ ਲੱਗੇ ਨੂੰ ਕਾਫੀ ਸਮਾਂ ਹੋ ਗਿਆ ਸੀ, ਪਹਿਲਾਂ ਕਿਉਂ ਨਹੀਂ ਤੁਸੀਂ ਉਸ ਨੂੰ ਉੱਥੋਂ ਲਾਹੁਣ ਦੀ ਕੋਸ਼ਿਸ਼ ਕੀਤੀ?
ਉਹਦਾ ਮੈਂ ਉਹਦਾ ਜਵਾਬ ਅਸੀਂ
ਪਹਿਲੋਂ ਇਸ ਤਰ੍ਹਾਂ ਜੀ ਕੋਈ ਲੀਡਰ ਜਿਹੜੇ ਸੀ ਨਾ ਸਾਡੀਆਂ ਜਥੇਬੰਦੀਆਂ ਦੇ, ਆਪਣਾ ਆਮ ਆਦਮੀ ਸਮਝ ਲਓ, ਕਾਂਗਰਸ ਸਮਝ ਲਓ, ਅਕਾਲੀ ਸਮਝ ਲਓ, ਉਹਨਾਂ ਦੇ ਮਗਰ ਹੀ ਤੁਰੇ ਫਿਰਦੇ ਰਹੇ ਹਾਂ ਵੀ ਸਹਿਣਸ਼ੀਲਤਾ ਨਾਲ ਜਿਹੜਾ ਕੰਮ ਹੋ ਜੇ ਉਹ ਚੰਗਾ। ਅਸੀਂ ਲੜਾਈ ਵਾਲੇ ਪਾਸੇ ਜਾ ਕੇ ਖੁਸ਼ ਨਹੀਂ। ਮੁੱਢ ਤੋਂ ਹੀ ਸਾਡਾ ਰਿਕਾਰਡ ਆ, ਕਦੇ ਅਸੀਂ ਅੱਜ ਤੱਕ ਨਾ ਸਾਡਾ ਵੱਡਾ ਮਾਂ ਬਾਪ ਨਾ ਕੋਈ ਨਾ ਅਸੀਂ ਕਦੇ ਅਸੀਂ ਥਾਣੇ ਦਾ ਮੂੰਹ ਨਹੀਂ ਵੇਖਿਆ।
ਕਹਿਣ ਦਾ ਮਤਲਬ ਇਹ ਹੈ ਜਿਹੜਾ ਉਸ ਦਿਨ ਤੁਸੀਂ ਨਿਸ਼ਾਨ ਸਾਹਿਬ ਜਿਹੜਾ ਉਤਾਰਿਆ ਗਿਆ, ਉਸ ਨੂੰ ਤੁਲ ਦਿੱਤਾ ਗਿਆ ਜਾਂ ਬੁੱਝ ਕੇ ਇਸ ਤਰ੍ਹਾਂ ਵੀਡੀਓ ਵਾਇਰਲ ਕੀਤੀ ਗਈ?
ਨਹੀਂ, ਵੀਡੀਓ ਤੇ ਬਣਾਈਆਂ ਮੁੰਡਿਆਂ ਨੇ ਵੀਡੀਓ ਵੈਸੇ, ਪਰ ਸਾਡਾ ਕੋਈ ਇਹਦੇ ਵਿੱਚ ਰੋਲ ਨਹੀਂ ਗਾ ਵੀ ਅਸੀਂ ਵੀਡੀਓ ਬਣਾ ਕੇ ਅਤੇ ਲੋਕਾਂ ਦੇ ਵਿੱਚ ਪ੍ਰਚਾਰ ਕਰੀਏ ਜਾਂ ਉਹ ਕਰੀਏ ਜੋ ਕਰੀਏ। ਅਸੀਂ ਇਹੋ ਜਿਹਾ ਚਾਰਾ ਨਹੀਂ ਕੀਤਾ।
ਨਾਮ ਹੈ ਤੁਹਾਡਾ ਜੀ, ਜਿਹੜੇ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਮਾਮਲਾ?
ਮੇਰਾ ਨਾਮ ਵਰਿੰਦਰਜੀਤ ਸਿੰਘ ਮਾਨ ਹੈ ਜੀ। ਮੈਂ ਇਸ ਗੁਰੂ ਕੀ ਵਡਾਲੀ ਦਾ ਵਸਨੀਕ ਹਾਂ ਜੀ। ਜਿਹੜਾ ਇਹ ਮਸਲਾ ਉਛਾਲਿਆ ਜਾ ਰਿਹਾ ਜੀ ਗੁਰੂ ਕੀ ਵਡਾਲੀ ਵਿਖੇ ਸ੍ਰੀ ਤਖਤ ਦੀ ਬੇਅਦਬੀ ਹੋਈ, ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਹੈ ਜੀ।
ਨਿਸ਼ਾਨ ਸਾਹਿਬ।
ਇਸ ਮਸਲੇ ਬਾਰੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਕੋਈ ਨਿਸ਼ਾਨ ਸਾਹਿਬ ਦੀ ਬੇਅਦਬੀ ਨਹੀਂ ਕੀਤੀ ਗਈ। ਕਾਇਦਾ ਮਰਿਆਦਾ ਅਨੁਸਾਰ ਸਿੰਘ ਸਾਹਿਬਾਨ ਨੇ ਅਰਦਾਸ ਕਰਕੇ ਉੱਥੋਂ ਅਤੇ ਉਹਦਾ ਨਿਸ਼ਾਨ ਸਾਹਿਬ ਲਾਹਿਆ ਗਿਆ ਹੈ ਅਤੇ ਬਕਾਇਦਾ ਮਰਿਆਦਾ ਅਨੁਸਾਰ ਹੀ ਉਸਨੂੰ ਸਾਡੇ ਗੁਰਦੁਆਰਾ ਬੋੜੀ ਸਾਹਿਬ ਇਤਿਹਾਸਕ ਜਗ੍ਹਾ ਹੈ, ਉੱਥੇ ਅਜੇ ਵੀ ਸੁਸ਼ੋਭਿਤ ਕੀਤਾ ਗਿਆ ਹੈ। ਮਸਲਾ ਇਹ ਹੈ ਜੀ, ਇਹ ਜਗ੍ਹਾ ਅਸੀਂ ਮਤਲਬ ਇੱਕ ਆਮ ਕਿਸਾਨਾਂ ਤੋਂ ਕੱਟ ਕੇ ਅਤੇ ਇਹ ਪੰਚਾਇਤੀ ਜ਼ਮੀਨ ਬਣਾਈ ਗਈ ਸੀ। ਫਿਰ ਇਸ ਨੂੰ ਕਾਰਪੋਰੇਸ਼ਨ ਵਿੱਚ ਆਉਣ ਕਰਕੇ ਇਸ ਨੂੰ ਕਾਰਪੋਰੇਸ਼ਨ ਦੀ ਜ਼ਮੀਨ, ਸਾਡਾ ਉਹਨਾਂ ਨਾਲ ਮਾਮਲੇ ਦਾ ਝਗੜਾ ਚੱਲ ਰਿਹਾ ਸੀ, ਉਹਦਾ ਕੇਸ ਸਾਡਾ ਸਟੇਟਸ ਕੋ ਹੋਇਆ ਪਿਆ ਸਾਡੇ ਹੱਕ ਵਿੱਚ ਅਤੇ ਅਸੀਂ ਉਹਨੂੰ ਬੀਜ ਰਹੇ ਹਾਂ। ਜੋ ਜੋ ਵੀ ਉਹਨੂੰ ਉੱਥੇ ਬੀਜ ਰਿਹਾ, ਉਹਦੇ ਨਾਲ ਉਹਨਾਂ ਦੀਆਂ ਅਜੇ ਤੱਕ ਗਰਦੌਰੀਆਂ ਨੇ। ਅਤੇ ਬਸ ਮਸਲਾ ਇਹ ਹੈ ਜੀ, ਉਹਦੇ ਲਾਗੇ ਇੰਦਰਾ ਕਲੋਨੀ ਹੈ, ਜੋ ਉਸ ਵੇਲੇ ਮੁਰੱਬੇਬੰਦੀ ਵੇਲੇ ਬੇਜ਼ਮੀਨੇ ਬੇਘਰਾਂ ਨੂੰ ਇੰਦਰਾ ਕਲੋਨੀ ਕਰਕੇ ਉਦੋਂ ਰਹਿਣ ਲਈ ਆਵਾਸ ਯੋਜਨਾ ਬਣਾਈ ਸੀ, ਉਹ ਉੱਥੇ ਪਲਾਟ ਕੱਟੇ ਆ ਅਤੇ ਬਿਲਕੁਲ ਇਹ ਜਗ੍ਹਾ ਜਿਹੜੀ ਆ ਉਹਦੇ ਨਾਲ ਆ। ਅਤੇ ਇਹ ਕੁਝ ਸ਼ਰਾਰਤੀ ਅਨਸਰ ਚਾਹੁੰਦੇ ਸੀ ਵੀ ਅਸੀਂ ਉੱਥੇ ਕਬਜ਼ਾ ਕਰ ਲਈਏ ਧਰਮ ਦੀ ਆੜ ਹੇਠ, ਪਰ ਉਹ ਅਸੀਂ ਹਰ ਇੱਕ ਜਗ੍ਹਾ 'ਤੇ ਐਪਲੀਕੇਸ਼ਨਾਂ ਦਿੱਤੀਆਂ, ਕਾਰਪੋਰੇਸ਼ਨ 'ਤੇ, ਕਮਿਸ਼ਨਰ 'ਤੇ, ਪੁਲਿਸ 'ਤੇ, ਫਿਰ ਸ਼੍ਰੋਮਣੀ ਕਮੇਟੀ ਨੂੰ ਵੀ ਮਿਲੇ, ਅਕਾਲ ਤਖਤ ਸਾਹਿਬ 'ਤੇ ਵੀ ਪਹੁੰਚ ਕੀਤੀ। ਉਹਨਾਂ ਨੇ ਸਾਨੂੰ ਹੁਕਮਨਾਮੇ ਦਿੱਤੇ ਆ ਵੀ ਜਿੱਥੇ ਕੋਈ ਝਗੜੇ ਵਾਲੀ ਜਗ੍ਹਾ ਹੋਵੇ ਜਾਂ ਜਿੱਥੇ ਕੋਈ ਵੀ ਮਹਾਰਾਜ ਦਾ ਜਿੱਥੇ ਸਰੂਪ ਨਾ ਹੋਵੇ, ਉੱਥੇ ਤੁਸੀਂ ਨਿਸ਼ਾਨ ਸਾਹਿਬ ਸੁਸ਼ੋਭਿਤ ਨਹੀਂ ਕਰ ਸਕਦੇ। ਉਹਨਾਂ ਦੇ ਹੁਕਮਨਾਮੇ ਸਾਨੂੰ ਭੇਜ ਕੇ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਉਹਨੂੰ ਨਿਸ਼ਾਨ ਸਾਹਿਬ ਨੂੰ ਜੇ ਬੇਅਦਬੀ ਹੋ ਰਹੀ ਆ, ਸੰਗਤ ਦੀ ਮੰਗ ਅਨੁਸਾਰ, ਲੋਕਾਂ ਦੀ, ਪਿੰਡ ਵਾਲਿਆਂ ਦੀ ਮੰਗ ਅਨੁਸਾਰ, ਅਸੀਂ ਉਹਨਾਂ ਨੂੰ ਪੂਰੀ ਰਹਿਤ ਮਰਿਆਦਾ ਨਾਲ ਅਤੇ ਉਸ ਨੂੰ ਨਿਸ਼ਾਨ ਸਾਹਿਬ ਨੂੰ ਉੱਥੋਂ, ਮਤਲਬ ਉਹ ਪੂਰਾ ਪਾਰਟ ਨਹੀਂ ਦੱਸ ਰਹੇ, ਸਿਰਫ ਇੰਨਾ ਦੱਸ ਰਿਹਾ ਵੀ ਜਦੋਂ ਵੇਖੋ ਇਹਨਾਂ ਨੇ ਉਹ ਬਣਾਇਆ ਬਹੁਤ ਇਸ ਤਰ੍ਹਾਂ ਸੀ ਵੀ ਉਹ ਆਮ ਮਸ਼ੀਨਰੀ ਤੋਂ ਬਗੈਰ ਬੰਦਿਆਂ ਨਾਲ ਟੁੱਟ ਨਹੀਂ ਸਕਦਾ, ਉਹ ਫਿਰ ਟਰੈਕਟਰ ਦੇ ਨਾਲ ਹੀ ਉਹਨੂੰ ਥੜੇ ਨੂੰ ਤੋੜਨਾ ਪੈਣਾ ਸੀ। ਇਹ ਪਹਿਲੀ ਜੋ ਸ਼ੁਰੂ ਤੋਂ ਲੈ ਕੇ ਅਰਦਾਸ ਆ ਜਾਂ ਜਿਸ ਤਰ੍ਹਾਂ ਹੀ ਮਹਾਰਾਜ ਕੋ ਉਹ ਉਹ ਫਿਲਮ ਨਹੀਂ ਵਿਖਾ ਰਹੇ, ਸਿਰਫ ਉਹਦਾ ਪਾਰਟ ਵਿਖਾ ਰਿਹਾ ਵੀ ਜਦੋਂ ਟਰੈਕਟਰ ਨਾਲ ਤੋੜਿਆ ਜਾ ਰਿਹਾ ਸੀ। ਬਾਕੀ ਸਾਰੀ ਸੰਗਤ ਆ, ਸਾਡਾ ਗੁਰੂ ਕੀ ਵਡਾਲੀ ਵਿੱਚ ਸਾਰਿਆਂ ਭਾਈਚਾਰਿਆਂ 'ਚ ਬੜਾ ਪ੍ਰੇਮ ਆ, ਕਦੀ ਕੋਈ ਇਸ ਜਿਹੀ ਗੱਲ ਨਹੀਂ ਹੋਈ, ਆਪਸੀ ਮਤਲਬ ਮਿਲ ਵਰਤਨ ਨਾਲ ਰਹਿੰਦੇ ਨੇ। ਇਹ ਕੁਝ ਬੰਦੇ ਜਿਹੜੇ ਇਹਨਾਂ ਨੂੰ ਮਤਲਬ ਇਹਨਾਂ ਜਗ੍ਹਾ 'ਤੇ ਕਬਜ਼ਾ ਕਰਕੇ ਮੁੜ ਕੇ ਉਸ ਜਗ੍ਹਾ ਨੂੰ ਮਤਲਬ ਰਿਹਾਇਸ਼ੀ ਪਲਾਟਾਂ ਦੇ ਵਿੱਚ ਤਬਦੀਲ ਕਰਕੇ ਅਤੇ ਉਹਨਾਂ ਨੂੰ ਅਗਾਂਹ ਵੇਚਣ, ਇਹ ਸਾਰਾ ਗੈਂਗ ਉਹ ਕੰਮ ਕਰ ਰਿਹਾ ਆ। ਬਾਕੀ ਮੇਰੇ ਦੇਸ਼ ਵਿਦੇਸ਼ਾਂ ਵਿੱਚ ਸਾਰੀ ਸੰਗਤ ਨੂੰ ਅਪੀਲ ਆ ਵੀ ਆਪਾਂ ਭਰਮ 'ਚ ਨਾ ਆਈਏ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਆ, ਇੱਥੇ ਬਹੁਤ ਪਵਿੱਤਰ ਰੂਹਾਂ ਨੇ, ਇੱਥੇ ਬਹੁਤ ਧਾਰਮਿਕ ਸਥਾਨ ਨੇ, ਬਹੁਤ ਦੂਰੋਂ ਦੂਰੋਂ ਲੋਕ ਇੱਥੇ ਦਰਸ਼ਨ ਕਰਨ ਆਉਂਦੇ ਨੇ ਅਤੇ ਲੋਕਾਂ ਵੱਲੋਂ ਵੀ ਬੜਾ ਸਹਿਯੋਗ ਦਿੱਤਾ ਜਾ ਰਿਹਾ ਆ। ਇਹਨੂੰ ਗਲਤ ਰੰਗਤ ਨਾ ਦਿੱਤੀ ਜਾਵੇ। ਇਹਨੂੰ ਸਾਡਾ ਪੱਖ ਇਹ ਆ ਵੀ ਕੋਈ ਬੇਅਦਬੀ ਨਹੀਂ ਹੋਈ, ਕੋਈ ਵੀ ਜੋ ਵੀ ਧਾਰਮਿਕ ਅਵਗਿਆ ਨਹੀਂ ਹੋਈ, ਜੋ ਵੀ ਹੋਇਆ ਆ ਉਹ ਬਹੁਤਾ ਰਹਿਤ ਮਰਿਆਦਾ ਨਾਲ ਹੋਇਆ ਹੋਇਆ। ਇਹ ਸਿਰਫ ਕੁਝ ਫਿਲਮ ਦਾ ਕੁਝ ਪਾਰਟ ਕੱਟ ਕੇ ਦੱਸ ਰਹੇ ਨੇ, ਜਦੋਂ ਕਿ ਉਹ ਟੁੱਟ ਨਹੀਂ ਸੀ ਰਿਹਾ, ਫਿਰ ਉਹਨੂੰ ਮਤਲਬ ਟਰੈਕਟਰ ਦੇ ਨਾਲ ਤੋੜਿਆ ਗਿਆ ਆ। ਉਹਨਾਂ ਕੁ ਪਾਰਟ ਵਿਖਾ ਰਹੇ ਨੇ, ਬਾਕੀ ਉਹਨੂੰ ਉਤਾਰ ਕੇ ਤੇ ਰਹਿਤ ਮਰਿਆਦਾ ਅਨੁਸਾਰ ਗੁਰਦੁਆਰਾ ਬੋੜੀ ਸਾਹਿਬ ਰੱਖਿਆ ਗਿਆ ਹੈ।
ਅਸੀਂ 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 ਮਾਫੀ ਮੰਗਦੇ ਹਾਂ ਜੇ ਕੋਈ ਠੇਸ ਪਹੁੰਚੀ ਹੈ।
ਲੱਗਦਾ ਨਹੀਂ ਕਿ ਮਾਨ ਸਾਹਿਬ, ਜਿਵੇਂ ਇੱਕ ਪਹਿਲਾਂ ਵੀ ਕੁਝ ਦੇਰ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਔਰਤ ਵੱਲੋਂ ਜਿਹੜੇ ਕਿ ਗੁਟਕਾ ਸਾਹਿਬ ਕਿਸੇ ਪਲਾਟ ਵਿੱਚ ਰੱਖ ਕੇ।
ਮੇਰਾ ਨਾਂ ਹੈ ਜੀ ਮਗਵਿੰਦਰ ਸਿੰਘ, ਠੀਕ ਹੈ ਜੀ। ਅੱਜ ਜਿਹੜੀ ਇਹ ਘਟਨਾ ਹੋਈ ਆ, ਇਹ ਘਟਨਾ ਕੋਈ ਮਤਲਬ ਮਾੜੀ ਨਹੀਂ ਹੋਈ। ਮਤਲਬ ਅਸੀਂ ਜਿਹੜਾ ਮਤਲਬ ਨਿਸ਼ਾਨ ਸਾਹਿਬ ਪੁੱਟਿਆ ਨਾ, ਉਹ ਅਸੀਂ ਮਰਿਆਦਾ ਨਾਲ ਹੀ ਪੁੱਟਿਆ ਵਾ। ਬਾਕੀ ਆਪਾਂ ਮਤਲਬ ਆ ਬਿਲਕੁਲ ਮਰਿਆਦਾ ਨਾਲ ਪੁੱਟ ਕੇ ਆਪਾਂ ਉਹਨੂੰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਏ ਹਾਂ। ਅਤੇ ਬਾਕੀ ਜਿਹੜਾ ਇਹ ਵਿੱਚ ਵੀਡੀਓ ਦੇ ਵਿੱਚ ਵਾਇਰਲ ਹੋ ਰਿਹਾ ਜੀ, ਇਹ ਜਥੇਬੰਦੀਆਂ ਕਰਾ ਰਹੀਆਂ ਆ, ਇਹਦੇ ਵਿੱਚ ਕਿਸੇ ਵੀ ਜਥੇਬੰਦੀ ਦਾ ਨਹੀਂ ਰੋਲ ਹੈਗਾ ਕਿ ਇਹ ਕਿਸਾਨ ਜਥੇਬੰਦੀ ਨੇ ਨਹੀਂ ਸਾਥ ਦਿੱਤਾ। ਇਹ ਸਿਰਫ ਪਿੰਡ ਵੱਲੋਂ ਹੀ ਜੋ ਕੁਝ ਹੋਇਆ, ਪਿੰਡ ਵੱਲੋਂ ਹੀ ਹੋਇਆ ਵਾ। ਅਤੇ ਇਹ ਕਿਸਾਨ ਜਥੇਬੰਦੀਆਂ ਨੂੰ ਬਦਨਾਮ ਕਰਨ ਦਾ ਕਰਕੇ ਜਿਹੜੀ ਸਾਜ਼ਿਸ਼ ਚੱਲ ਰਹੀ ਆ। ਅਤੇ ਮੈਂ ਤਾਂ ਇਹੋ ਹੀ ਕਹਿ ਰਿਹਾ ਵਾਂ ਕਿ ਬਾਕੀ ਜੋ ਵੀ ਹੋਇਆ ਵਾ ਨਾ, ਇਹ ਬਿਲਕੁਲ ਮਰਿਆਦਾ ਅਨੁਸਾਰ ਹੀ ਹੋਇਆ ਵਾ। ਬਾਕੀ ਵੀਡੀਓ ਕੱਟ ਕੱਟ ਕੇ ਮਤਲਬ ਵਿਖਾ ਰਹੇ ਆ। ਬਾਕੀ ਜੋ ਪਹਿਲਾਂ ਦੀ ਜਿਹੜੀ ਅਸਲੀ ਵੀਡੀਓ ਵਾ, ਮੰਨ ਲਓ ਜਿਹੜੀ ਅਰਦਾਸ ਦੀ ਵੀਡੀਓ ਵਾ, ਉਹਦੇ ਵਿੱਚ ਇਹ ਲਿਆ ਨਹੀਂ ਰਹੇ। ਇਹ ਸਿਰਫ ਉਹ ਮਤਲਬ ਕੱਟ ਕੇ ਜਿਹੜੀ ਕਰ ਰਹੇ, ਕਿਉਂਕਿ ਜਿਹੜਾ ਨਿਸ਼ਾਨ ਸਾਹਿਬ ਇਹਨਾਂ ਗੱਡਿਆ ਹੀ ਜ਼ਿਆਦਾ ਡੂੰਘਾ ਸੀ ਕਿ ਉਹ ਪੁੱਟਿਆ ਨਾ ਜਾਵੇ, ਇਸ ਕਰਕੇ ਜਿਹੜਾ ਟਰੈਕਟਰ ਦਾ ਸਾਨੂੰ ਆਸਰਾ ਲੈਣਾ ਪਿਆ ਵਾ। ਬਾਕੀ ਇਹੋ ਜਿਹੀ ਕੋਈ ਉਲੰਘਣਾ ਨਹੀਂ ਕੀਤੀ, ਮਰਿਆਦਾ ਦੇ ਅਨੁਸਾਰ ਹੀ ਕੰਮ ਹੋਇਆ ਵਾ। ਬਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ।
ਤੇ ਜੋ ਮਤਲਬ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ, ਉਸ ਦੀ ਜੋ ਵੀਡੀਓ ਵਾਇਰਲ ਹੋਈਆਂ ਨੇ, ਉਹ ਸਾਰੀਆਂ ਜਥੇਬੰਦੀਆਂ ਦੇ ਕੋਲ ਪਹੁੰਚ ਗਈਆਂ ਨੇ। ਉਹ ਜਿਹੜੀ ਘਟਨਾ ਵਾਪਰੀ, ਇੱਕ ਮੰਦਭਾਗੀ ਘਟਨਾ ਸੀ, ਜੋ ਕਿ ਕੁਝ ਇੱਥੋਂ ਦੇ ਲੋਕਾਂ ਨੇ ਮਤਲਬ ਗੁੰਡਾਗਰਦੀ ਕਰਕੇ ਤੇ ਨਿਸ਼ਾਨ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ, ਉਹਦਾ ਸਾਰੀਆਂ ਜਥੇਬੰਦੀਆਂ ਨੇ ਗੰਭੀਰ ਨੋਟਿਸ ਲਿਆ ਵਾ। ਤੇ ਪ੍ਰਸ਼ਾਸਨ ਦੀ ਚਲੋ ਅਸੀਂ ਇਹ ਚਾਹੁੰਦੇ ਸ਼ਲਾਘਾ ਕਰਦੇ ਕਿ ਉਹਨਾਂ ਨੇ ਮਾਹੌਲ ਨੂੰ ਵਿਗੜਦਿਆਂ ਵੇਖ ਕੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ, ਉਹਦੇ ਪ੍ਰਸ਼ਾਸਨ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅਗਲਾ ਜਿਹੜਾ ਫੈਸਲਾ ਵੇਖੋ, ਕੱਲ੍ਹ ਸਮੂਹ ਜਥੇਬੰਦੀਆਂ ਉਹ ਘਟਨਾ ਵਾਲੀ ਥਾਂ ਤੇ ਪਹੁੰਚ ਰਹੀਆਂ ਨੇ, ਉਹਨਾਂ ਜਾਇਜ਼ਾ ਲੈਣਾ। ਸਾਰੀਆਂ ਜਥੇਬੰਦੀਆਂ ਨੇ ਜਦੋਂ ਇਕੱਠੇ ਹੋ ਕੇ ਜੋ ਫੈਸਲਾ ਕਰਨਗੀਆਂ, ਅਗਲਾ ਫੈਸਲਾ ਹੋਊਗਾ। ਤੇ ਜਿਹੜਾ ਮਸਲਾ ਜ਼ਮੀਨ ਦਾ ਵੇਖੋ ਜੀ, ਉਹ ਸਾਡੇ ਪਿੰਡ ਗੁਰੂ ਕੀ ਵਡਾਲੀ ਦੀ ਪੰਚਾਇਤ ਦੀ ਜ਼ਮੀਨ ਆ ਵੀਹ ਬਾਈ ਕਿੱਲੇ, ਜਿਹਦੇ ਵਿੱਚੋਂ ਦੋ ਕਿੱਲਿਆਂ ਦੇ ਵਿੱਚ ਉੱਨੀ ਸੌ ਪਝੱਤਰ ਦੇ ਵਿੱਚ ਮਾਨਯੋਗ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੇ ਪਲਾਟਾਂ ਦੇ ਆਧਾਰ ਤੇ ਅਲਾਟ ਕੀਤੀ ਸੀ। ਉਹਦੇ ਨਾਲ ਲੱਗਦੀ ਛੇ ਕਨਾਲਾਂ ਦੀ ਜ਼ਮੀਨ ਉਸ ਸਮੇਂ ਦੇ ਸਰਪੰਚ ਨੇ ਮਤਲਬ ਗਰੀਬ ਪਰਿਵਾਰਾਂ ਨੂੰ ਇਸ ਕਰਕੇ ਦਿੱਤੀ ਵੀ ਉਹਦੇ ਵਿੱਚ ਸਕੂਲ ਤੇ ਗੁਰਦੁਆਰਾ ਵਗੈਰਾ ਬਣਾ ਕੇ ਤੇ ਕੋਈ ਨਿੱਜੀ ਤੌਰ ਤੇ ਵਰਤਣ ਲਈ ਤੁਸੀਂ ਇਹ ਜਗ੍ਹਾ ਲੈ ਸਕਦੇ ਜੋ। ਉਸ ਜਿਹੜੀ ਕਾਰ ਹੁਣ ਮੁੜ ਕੇ ਕਾਰਪੋਰੇਸ਼ਨ ਦੇ ਵਿੱਚ ਆ ਗਈ ਹੈ ਜ਼ਮੀਨ। ਹੁਣ ਕਾਰਪੋਰੇਸ਼ਨ ਦੀ ਜ਼ਮੀਨ ਤੇ ਉਦੋਂ ਦੇ ਹੀ ਇਹ ਜ਼ਮੀਂਦਾਰਾ ਭਾਈਚਾਰਾ ਕਾਬਜ ਆ।
ਤੇ ਅਸੀਂ ਮਤਲਬ ਜੇ ਆਪਣਾ ਕਾਰਪੋਰੇਸ਼ਨ ਦੀ ਕਬਰ ਮਤਲਬ ਜਗ੍ਹਾ ਤੇ ਨਿਸ਼ਾਨ ਲਾਇਆ, ਜੋ ਅਸੀਂ ਆਪਣੀ ਅ, ਅ, ਦੱਸ ਰਿਹਾ ਵੀ ਸਾਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤੀ ਆ, ਇਹਨਾਂ ਦਾ ਤੇ ਵਿੱਚ ਕੋਈ ਰੋਲ ਹੀ ਨਹੀਂ ਬਣਦਾ, ਇਹਨਾਂ ਦਾ ਕੋਈ ਹੱਕ ਵੀ ਨਹੀਂ ਬਣਦਾ। ਇਹਨਾਂ ਨੇ ਜੋ ਕੁਝ ਕੀਤਾ ਬੜਾ ਮਾੜਾ ਕੀਤਾ। ਸ਼ਰਾਬਾਂ ਪੀ ਕੇ ਜੋੜਿਆਂ ਸਮੇਤ ਇਹਨਾਂ ਨੇ ਜੋ ਬੇਅਦਬੀ ਕੀਤੀ ਆ, ਉਹ ਇੱਕ ਨਿੰਦਣਯੋਗ ਆ। ਤੇ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਗਰਮ ਖਿਆਲੀ ਜਥੇਬੰਦੀਆਂ ਬੇਅਦਬੀ ਦੇ ਬੇਅਦਬੀ ਦੇ ਬੋਲਦੀਆਂ ਰਹਿੰਦੀਆਂ ਨੇ, ਅੱਜ ਇੰਨੇ ਦਿਨਾਂ ਦੀ ਇਹ ਵੀਡੀਓ ਵਾਇਰਲ ਹੋਈ ਆ ਵੀ ਬੜੀ ਘਿਨਾਉਣੀ ਹਰਕਤ ਕਰਕੇ ਹਰਕਤ ਕਰਕੇ ਇਹਨਾਂ ਨੇ ਜੋ ਨਿਸ਼ਾਨ ਸਾਹਿਬ ਦੇ ਨਾਲ ਕੀਤਾ, ਮਹਾਰਾਜ ਦੇ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਝੁਲਾਇਆ ਗਿਆ ਸ਼ਹੀਦਾਂ ਦੇ ਨਾਂ ਦਾ, ਤੇ ਉਹ ਜਿਹੜੀਆਂ ਅੱਜ ਜਥੇਬੰਦੀਆਂ ਨੂੰ ਇਹ ਸਭ ਕੁਝ ਨਹੀਂ ਦਿਖਿਆ। ਤੇ ਅਸੀਂ ਇਹੋ ਬੇਨਤੀ ਕਰਦੇ ਵੀ ਜਿਹੜੀ ਸਿੱਖੀ ਦੇ ਵਿੱਚ ਜਾਤੀਵਾਦ ਨੂੰ ਨਾ ਲਿਆਂਦਾ ਜਾਵੇ, ਸਾਰੇ ਆਪਾਂ ਸਿੱਖ ਆ ਗੁਰੂ ਕਲਗੀਧਰ ਪਾਤਸ਼ਾਹ ਦੇ, ਤੇ ਬੇਅਦਬੀ ਦੀ ਘਟਨਾ ਜਿਹੜੀ ਵਾਪਰੀ ਆ ਸਾਰਿਆਂ ਨੂੰ ਇਹਦੀ ਨਿੰਦਾ ਕਰਨੀ ਚਾਹੀਦੀ ਆ। ਤੇ ਜਿਹੜੇ ਜਿਹੜੇ ਬੰਦਿਆਂ ਨੇ ਕੀਤੀ ਉਹਨਾਂ ਤੇ ਕਾਰਵਾਈ ਹੋ ਕੇ ਉਹਨਾਂ ਨੂੰ ਅਸੀਂ ਪੂਰੇ ਗ੍ਰਿਫਤਾਰੀਆਂ ਤੱਕ ਜਿੰਨਾ ਚਿਰ ਨਹੀਂ ਹੁੰਦੀਆਂ ਓਨਾ ਚਿਰ ਸੰਘਰਸ਼ ਜਾਰੀ ਰਹੇਗਾ। ਕੱਲ੍ਹ ਸਾਡੀਆਂ ਸਰਮੌਰ ਜਥੇਬੰਦੀਆਂ ਪਹੁੰਚ ਰਹੀਆਂ ਨੇ, ਜੋ ਫੈਸਲਾ ਉਹਨਾਂ ਕਰਨਾ ਉਹ ਅਸੀਂ ਸਿਰ ਮੱਥੇ ਪ੍ਰਵਾਨ ਹੋਊਗਾ ਜੀ।
ਉੱਥੇ ਹੀ ਦੂਸਰੇ ਪਾਸੇ ਦੂਜੀ ਧਿਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਪੰਚਾਇਤੀ ਜ਼ਮੀਨ ਸਭ ਨੂੰ ਵਰਤਣ ਦਾ ਹੱਕ ਹੈ। ਬੜੇ ਲੰਬੇ ਸਮੇਂ ਤੋਂ ਇਹ ਲੋਕ ਇਸ ਨੂੰ ਵਰਤਦੇ ਆ ਰਹੇ ਸੀ। ਸੋ ਉਸ ਸਮੇਂ ਸਰਪੰਚ ਵੱਲੋਂ ਇਹਨਾਂ ਨੂੰ ਜ਼ਮੀਨ ਦਿੱਤੀ ਗਈ ਸੀ, ਕਿਹਾ ਸੀ ਕਿ ਇੱਥੇ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ, ਪਰ ਇਹਨਾਂ ਨੇ ਖੁਦ ਵਰਤਿਆ ਤੇ ਕਿਸੇ ਤਰ੍ਹਾਂ ਕੋਈ ਧਾਰਮਿਕ ਸਥਾਨ ਨਹੀਂ ਬਣਾਇਆ। ਸੋ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇੱਥੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ, ਜਿਸ 'ਚ ਧਾਰਮਿਕ ਜਥੇਬੰਦੀਆਂ ਵੀ ਪਹੁੰਚੀਆਂ ਸੀ, ਪਰ ਇਹਨਾਂ ਲੋਕਾਂ ਵੱਲੋਂ ਉਸ ਨੂੰ ਮਰਿਆਦਾ ਦੇ ਉਲਟ ਉਤਾਰ ਦਿੱਤਾ ਗਿਆ, ਜਿਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਇਸ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇ ਤਾਂ ਫਿਰ ਅਸੀਂ ਉਸ ਨੂੰ ਸਿਰ ਮੱਥੇ ਮੰਨਾਂਗੇ। ਇਹ ਦੂਸਰੇ ਪਾਸੇ ਦੂਸਰੀ ਧਿਰ ਦਾ ਕਹਿਣਾ ਹੈ।